ਲਓ ਜੀ, ਕਪਲ ਤੇ ਤੀਜੇ ਸਮੇਂ, ਹਾਂਜੀ, ਇੱਕ ਨਹੀਂ, ਦੋ ਨਹੀਂ, ਤੀਜੇ। ਅੱਜ ਸੋਲਾਂ ਤਰੀਕ ਆ ਤੇ ਠਾਠਾ ਹੋਈ ਆ, ਤੁਹਾਨੂੰ ਸ਼ੋਅ ਕੀਤਾ ਜਾਊਗਾ। ਹਾਂਜੀ, ਭੁਲੇਖਾ ਨਾ ਪਵੇ ਪਈ ਹੋਇਆ ਸੀ ਤਾਂ ਮੈਂ ਤਰੀਕ ਕਹੀ ਜਾਂਦਾ, ਸੋਲਾਂ ਆ। ਹਾਂਜੀ, ਨਵਾਂ ਨਵਾਂ ਹੋਇਆ, ਕਿਸੇ ਨੂੰ ਨਹੀਂ ਪਤਾ ਚੱਲਿਆ। ਤੁਹਾਡੇ ਸਾਹਮਣੇ ਸਾਰਿਆਂ ਤੋਂ ਪਹਿਲਾਂ ਵੀਡੀਓ ਪੇਸ਼ ਕੀਤੀ ਆ। ਸਾਰੇ ਪਾਸੇ ਵੀਡੀਓ ਪਹੁੰਚਾਓ ਤੇ ਇੰਦੀ ਨੂੰ ਫੋਲੋ ਵੀ ਕਰੋ। ਆ ਦੇਖ ਸਕਦੇ ਆ ਬਾਈ ਜੀ, ਕੈਨੇਡਾ 'ਚ ਕਪਲ ਤੇ ਠਾਠਾ ਹੋ। ਲਓ ਜੀ, ਕਪਲ ਤੇ ਤੀਜੇ ਸਮੇਂ, ਹਾਂਜੀ, ਇੱਕ ਨਹੀਂ, ਦੋ ਨਹੀਂ, ਤੀਜੇ। ਅੱਜ ਸੋਲਾਂ ਤਰੀਕ ਆ ਤੇ ਠਾਠਾ ਹੋਈ ਆ, ਤੁਹਾਨੂੰ ਸ਼ੋਅ ਕੀਤਾ ਜਾਊਗਾ। ਹਾਂਜੀ, ਭੁਲੇਖਾ ਨਾ ਪਵੇ ਪਈ ਹੋਇਆ ਸੀ ਤਾਂ ਮੈਂ ਤਰੀਕ ਕਹੀ ਜਾਂਦਾ, ਸੋਲਾਂ ਆ। ਹਾਂਜੀ, ਨਵਾਂ ਨਵਾਂ ਹੋਇਆ, ਕਿਸੇ ਨੂੰ ਨਹੀਂ ਪਤਾ ਚੱਲਿਆ। ਤੁਹਾਡੇ ਸਾਹਮਣੇ ਸਾਰਿਆਂ ਤੋਂ ਪਹਿਲਾਂ ਵੀਡੀਓ ਪੇਸ਼ ਕੀਤੀ ਆ। ਸਾਰੇ ਪਾਸੇ ਵੀਡੀਓ ਪਹੁੰਚਾਓ ਤੇ ਇੰਦੀ ਨੂੰ ਫੋਲੋ ਵੀ ਕਰੋ। ਆ ਦੇਖ ਸਕਦੇ ਆ ਬਾਈ ਜੀ, ਕੈਨੇਡਾ 'ਚ ਕਪਲ ਤੇ ਠਾਠਾ ਹੋ। ਲਓ ਜੀ, ਕਪਲ ਤੇ ਤੀਜੇ ਸਮੇਂ, ਹਾਂਜੀ, ਇੱਕ ਨਹੀਂ, ਦੋ ਨਹੀਂ, ਤੀਜੇ। ਅੱਜ ਸੋਲਾਂ ਤਰੀਕ ਆ ਤੇ ਠਾਠਾ ਹੋਈ ਆ, ਤੁਹਾਨੂੰ ਸ਼ੋਅ ਕੀਤਾ ਜਾਊਗਾ। ਹਾਂਜੀ, ਭੁਲੇਖਾ ਨਾ ਪਵੇ ਪਈ ਹੋਇਆ ਸੀ ਤਾਂ ਮੈਂ ਤਰੀਕ ਕਹੀ ਜਾਂਦਾ, ਸੋਲਾਂ ਆ। ਹਾਂਜੀ, ਨਵਾਂ ਨਵਾਂ ਹੋਇਆ, ਕਿਸੇ ਨੂੰ ਨਹੀਂ ਪਤਾ ਚੱਲਿਆ। ਤੁਹਾਡੇ ਸਾਹਮਣੇ ਸਾਰਿਆਂ ਤੋਂ ਪਹਿਲਾਂ ਵੀਡੀਓ ਪੇਸ਼ ਕੀਤੀ ਆ। ਸਾਰੇ ਪਾਸੇ ਵੀਡੀਓ ਪਹੁੰਚਾਓ ਤੇ ਇੰਦੀ ਨੂੰ ਫੋਲੋ ਵੀ ਕਰੋ। ਆ ਦੇਖ ਸਕਦੇ ਆ ਬਾਈ ਜੀ, ਕੈਨੇਡਾ 'ਚ ਕਪਲ ਤੇ ਠਾਠਾ ਹੋ।